ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਤੇ ਸਰਕਾਰ ਨੇ ਜੋ ਵਧੀਕੀਆਂ ਕੀਤੀਆਂ, ਕੀ ਨਹੀਂ ਵੰਡਿਆ, ਸੂਟ, ਇਨਵਰਟਰ, ਏਸੀ, ਕਿਸੇ ਨੂੰ ਐਲ, ਫਿਰ ਵੀ ਲੋਕਾਂ ਨੇ ਆਸ਼ੂ ਜੀ 'ਚ ਯਕੀਨ ਦਿਖਾਇਆ। ਵੱਧ ਤੋਂ ਵੱਧ VOTING Ashu ਜੀ ਨੂੰ ਹੀ ਹੋਈ ਆ ਸਾਡੇ ਇੱਥੇ ਵਾਰਡ ਤੋਂ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵੋਟਰਾਂ ਦਾ। ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸੂਟ ਵੰਡ ਕੇ ਨਹੀਂ ਜਿੱਤ ਹੋਣਾ। ਜਿਹੜੇ ਜਦੋਂ ਇਹ ਆਏ ਸੀਗੇ 22 ਦੇ ਵਿੱਚ, ਉਦੋਂ ਜੋ ਕਹਿੰਦੇ ਸੀਗੇ ਉਹ ਤਾਂ ਸਾਰੀਆਂ ਹੀ ਗੱਲਾਂ ਪਲਟ ਗਈਆਂ। ਹੁਣ ਕੇਜਰੀਵਾਲ ਜੀ ਕਹਿੰਦੇ ਸਰਕਾਰ तो हमारी है, हम ही काम कराएंगे, ਤੇ ਜਿਹੜੇ ਇਹਨਾਂ ਦੇ ਦਿੱਲੀ ਜਿੱਤੇ ਹੋਏ ਆ 20 22, ਉਹ ਉਹਨਾਂ ਦਾ ਫਿਰ ਕੰਮ ਕੌਣ ਕਰਦਾ? ਮਤਲਬ ਬਿਆਨ ਦੇਣ ਲੱਗੇ ਦੇਖਦੇ ਨਹੀਂਗੇ ਕਿ ਦਿੱਲੀ ਕੀ ਆ ਤੇ ਇੱਥੇ ਕੀ ਆ। ਚਲੋ ਕੋਈ ਨਾ, ਅਸੀਂ ਫਿਰ ਵੀ ਇੰਨੀ ਗਰਮੀ ਦੇ ਵਿੱਚ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ। Thank you.
ਪੂਰੇ ਸ਼ਾਂਤਮਈ ਨਾਲ ਵੀ ਦੇਖਿਆ ਜਾ, ਪੂਰੀ ਸ਼ਾਂਤਮਈ ਨਾਲ ਵੋਟਾਂ ਪਈਆਂ, ਕੋਈ ਲੜਾਈ ਕੋਈ
ਬਹੁਤ ਬਹੁਤ ਵਧੀਆ ਵਾਰਡ ਆ, ਸ਼ਾਂਤਮਈ ਆ, ਪੀਸਫੁਲੀ ਵਾਰਡ ਆ, ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸ਼ਾਂਤਮਈ ਤਰੀਕੇ ਨਾਲ VOTING ਹੋਈ ਹੈ ਇੱਥੇ।
ਜਿਹੜੇ ਵੋਟਰ ਦੇ ਵਿਚਾਰੇ ਕਾਫੀ ਗਰਮੀ ਦੇ ਵਿੱਚ ਉਹਨਾਂ ਨੂੰ ਝੁਲਸਣਾ ਪੈ ਗਿਆ।
ਹਾਂਜੀ।
ਕੀ ਲੱਗਦਾ ਕਿ ਜਿਹੜੇ ਆਉਣ ਵਾਲੀ ਜਿਹੜੀ ਵੀ ਸਰਕਾਰ, ਐਮਐਲਏ ਜਿਹੜੇ ਬਣਦੇ ਨੇ, ਉਹ ਸੁਧਾਰ ਕਰਨਗੇ ਜੇ ਏਰੀਏ ਦਾ ਕਿੱਦਾਂ?
ਆਸ਼ੂ ਜੀ ਤੋਂ ਇਲਾਵਾ ਵਾਰਡ ਨੰਬਰ 56 ਤੇ ਵੈਸਟ ਦੇ ਵਿੱਚ ਹੋਰ ਕੋਈ ਨਹੀਂ ਕਰ ਸਕਦਾ। ਜੇ ਕੋਈ ਵੀ ਸੱਚੇ ਮਨ ਨਾਲ ਦੇਖੇ ਨਾ, ਪਿਛਲੇ 20 ਸਾਲਾਂ 'ਚ ਓਨੇ ਕੰਮ ਨਹੀਂ ਹੋਏ ਜਿੰਨੇ ਪਿਛਲੇ 5 ਸਾਲਾਂ 'ਚ ਹੋਏ। ਉਹ ਵੀ 5 ਸਾਲ ਨਾ ਗਿਣੋ ਉਹਨੂੰ, 3.5 ਹੀ ਗਿਣੋ, ਕਿਉਂਕਿ 1.5 ਸਾਲ ਕੋਵਿਡ ਦੇ ਵਿੱਚ ਚਲਾ ਗਿਆ ਸੀ। ਕੰਮ ਤਾਂ ਹੋਇਆ, ਦੱਬੀ ਬਾਤ ਸਾਰੇ ਹੀ ਮੰਨਦੇ ਆ, ਪਰ ਕੋਈ ਨਾ ਜੀ, ਨਹੀਂ ਲੋਕੀ ਮੰਨਦੇ ਤਾਂ ਕੀ ਕਰ ਸਕਦੇ, ਕੰਮ ਤਾਂ ਦਿਖਦੇ ਆ।
ਸਰਕਾਰ ਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪੈਣਾ ਇਸ ਵਾਰ?
ਇਹ ਇਲੈਕਸ਼ਨ ਸਰਕਾਰ ਪੱਕਾ ਹਾਰੂਗੀ।
ਠੀਕ ਹੈ ਜੀ।
ਠੀਕ ਹੈ।